ਵੀ ਤਰਿਕ ਨੂਰ ਰਿਪੋਰਟ ਫਾਈਆਂ ਸੀ। ਔਰ ਉਹ ਗੁਜਰਾ ਪਿੰਡ ਹੈਗਾ ਪੁਲਿਸ ਸਟੇਸ਼ਨ ਦੜਬਾ ਚ ਉਥੇ ਰਿਪੋਰਟ ਕਰਾਂ ਸੀ। ਉਸ ਤੋਂ ਬਾਅਦ ਦੋ ਪੁਲਿਸ ਸਟੇਸ਼ਨ ਹੋਰ ਏਰੀਆ ਚ ਰਿਪੋਰਟਿੰਗਸ ਹੋਈਆਂ ਦਿੱਸੇ। ਔਰ ਤਕਰੀਬਨ 23 ਦੇ ਕਰੀਬ ਹੋਰ ਇਸ ਤੋਂ ਇਲਾਵਾ ਕੰਜ਼ਿਊਮਰਸ ਨੇ ਜਿਹੜੇ ਵਕਮਕ ਹਸਪਤਲ ਐਡਮਿਟਰਡ ਨੇ ਅੱਜ ਦੇ ਇਲਾਜ ਇਸ ਮੈਟਰ ਦੇ ਕਨਸਰਨਿੰਗ 10 ਐਫਆਈਆਰਸ ਲੌਂਚ ਕੀਤੀਆਂ ਗਈਆਂ ਨੇ ਪੁਲਿਸ ਸਟੇਸ਼ਨ ਦੜਪਾ ਪੁਲਿਸ ਸਟੇਸ਼ਨ ਸਿਟੀ ਸੁਨਾਮ ਐਂਡ ਪੁਲਿਸ ਸਟੇਸ਼ਨ ਚੀਮਾ ਇਹ ਤਿੰਨੇ ਪੁਲਿਸ ਸਟੇਸ਼ਨ ਸੰਗਰੂਰ ਡਿਸਟ੍ਰਿਕਟ ਦੇ ਇਹ ਤਿੰਨਾਂ ਦੇ ਵਿੱਚ ਕੰਪਲੇਨੈਂਟ ਉਹ ਨੇ ਜਿਨ੍ਹਾਂ ਦੇ ਹਸਬੰਦ ਜਾਂ ਫਾਦਰ ਦੀ ਦੇਹਤ ਹੋਈ ਅਜੇ ਤੱਕ 8 ਅਕਿਊਸ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਵਿੱਚ ਦੋ ਮਾਸਟਰਮਾਈਂਡ ਜਿਹੜੇ ਸੀਗੇ ਨੰਬਰ 1 ਮਾਸਟਰਮਾਈਂਡ ਔਰ ਨੰਬਰ 2 ਮਾਸਟਰਮਾਈਂਡ ਜਿਹੜਾ ਮੇਨ ਦੋਸ਼ੀ ਹੈ ਹਰਮਨਪ੍ਰੀਤ ਸਿੰਘ ਇਹਦੀ 35 ਸਾਲ ਦੀ ਉਮਰ ਹੈ son of ਗੁਰੀਬ ਸਿੰਘ ਇਹ ਤਾਇਪੁਰ ਵਿਲੇਜ ਆ ਪੀਪੀ ਥਰੂਆ ਪੈਂਦੀ ਆ ਪਾਤੜਾ ਚ ਔਰ ਦੂਸਰਾ ਹੈਗਾ ਗੁਰਲਾਲ ਸਿੰਘ ਗਿਫਤੀ ਸਨ ਆਫ ਮੇਵਾ ਸਿੰਘ ਉਗਨਵਾਲ ਥਾਣਾ ਲੌਂਗਵਾ ਪਹਿਲੇ ਵਾਲਾ ਦਾ ਨਾਮ ਹੈਗਾ ਜੀ ਹਰਮਨਪ੍ਰੀਤ ਸਿੰਘ ਸਨ ਆਫ ਕੁਲਦੀਪ ਸਿੰਘ ਵਾਸੀ ਤਾਇਪੁਰ ਵਿਲੇਜ ਆ ਥਰੂਆ ਪੀਪ ਪੁਲਿਸ ਪੋਸਟ ਪੈਂਦੀ ਆ ਪਾਤੜਾ ਦੇ ਏਰੀਆ ਚ ਇਹਦੀ ਉਮਰ ਹੈਗੀ ਕੋਈ 35 ਸਾਲ ਦੇ ਕਰੀਬ ਉਹਸਾ ਜਿਹੜਾ ਮੇਨ ਅਕਿਊਜ਼ਡ ਹੈ ਉਹ ਗੁਰਲਾਲ ਸਿੰਘ ਇਹ ਵੀ ਇਸ ਗਿਫਤੀ son of ਮੇਰ ਸਿੰਘ ਇਹਦੀ ਵੀ 32 ਸਾਲ ਦੀ ਉਮਰ ਹੈ ਔਰ ਇਹ ਉੱਬਨਵਾਲ ਪਿੰਡ ਆ ਪੁਲਿਸ ਸਟੇਸ਼ਨ ਲੌਂਗਵਾਲ ਚੋਂ ਆ ਦਾ ਰਹਿਣ ਵਾਲਾ ਤੀਸਰਾ ਦੋਸ਼ੀ ਜਿਹੜਾ ਇਹਨਾਂ ਦੇ ਨਾਲ ਮੋਰੀ ਹੈ ਉਹ ਹੈਗਾ ਮਨਪ੍ਰੀਤ ਮਨੀ ਛੋ ਇਹਨਾਂ ਇਹ ਅਮਰ ਇੱਕ ਸੇ ਨਾ ਲੜਕਾ ਆ ਔਰ 25 27 ਸਾਲ ਦੀ ਉਮਰ ਹੈ ਪਿੰਡ ਗੁਜਰਾ ਦਾ ਜਿੱਥੇ ਸਭ ਤੋਂ ਪਹਿਲਾਂ ਇਨਸੀਡੈਂਟ ਰਿਪੋਰਟ ਹੋਇਆ ਅਜੇ ਤੱਕ ਆਇਡੈਂਟੀਫਾਈਡ ਦੋਸ਼ੀ 10 ਨੇ ਜਿਨ੍ਹਾਂ ਤੋਂ 8 ਗ੍ਰਿਫਤਾਰ ਹੋ ਚੁੱਕੇ ਲੇਕਿਨ ਇਨਵੈਸਟੀਗੇਸ਼ਨ ਚ ਮੈਂ ਬਤੌਰ ਸਿਟ ਚੇਅਰਮੈਨ ਦੇ ਤੌਰ ਤੇ ਅੱਜ ਸ਼ਾਮਿਲ ਹੋਇਆ ਅਜੇ ਤੱਕ ਜੀ ਜੋ ਧੁਰੀਫ ਲਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਗਿਆ ਜੜੀ ਫੈਕਟਰੀ ਤੋਂ ਇਹਨਾਂ ਨੇ ਇਹ ਕੈਮੀਕਲ ਪ੍ਰਕ्योर ਕੀਤਾ ਹੈ ਇਹ ਆਇਆ ਇਸ ਤਰੀਕੇ ਨਾਲ ਐਸ ਇਫ ਇਟ ਇਜ਼ ਅ ਸੋਲਵੈਂਟ ਐਂਡ ਥਿਨਰ ਫਾਰ ਫੈਕਟਰੀ ਯੂਸ ਇਹਨਾਂ ਇਹਦੇ ਵਿੱਚ ਕਲਰ ਐਡ ਕਰਨ ਵਾਸਤੇ ਉਹ ਵੀ ਇਹਨੇ ਨੌਇਡਾ ਤੋਂ ਪ੍ਰਕ्योर ਕੀਤਾ ਸਾਡੇ ਕੋਲੋਂ ਔਨ ਰਿਕਾਰਡ ਅਵੇਲੇਬਲ ਹੈ ਆਨਲਾਈਨ ਪੇਮੈਂਟਸ ਹੋਈਆਂ ਨੇ ਔਰ ਇਹਨਾਂ ਨੂੰ ਮੇਜਰ ਜਿਹੜੀ ਡਿਲੀਵਰੀ ਆ ਉਹ ਅਜੇ ਤੱਕ ਦੀ ਤਫ਼ਤੀਸ਼ 'ਚ ਇਹ ਗੱਲ ਆਉਂਦੀ ਹੈ ਕਿ ਉਹ ਇਹਨਾਂ ਨੂੰ ਜਿਹੜਾ ਇਹ ਲੜਕਾ ਮੇਨ ਹੈਗਾ ਹਰਮਨਪ੍ਰੀਤ ਸਿੰਘ ਇਹਨੂੰ ਇਹਦੇ ਪਿੰਡ 'ਚ ਡਿਲੀਵਰ ਕੀਤੀ ਗਈ ਸੀ ਇਸ ਤੋਂ ਇਲਾਵਾ ਜਿਹੜੀਆਂ ਇਹਨੇ ਬੋਤਲਾਂ ਲਈਆਂ ਨੇ ਟੱਕਣ ਲਏ ਨੇ ਕਾਟਨ ਲਾਈਨ ਇਹ ਜਿਹੜੀਆਂ ਪੇਟੀਆਂ ਹੁੰਦੀਆਂ ਨੇ ਜਿੱਦੇ ਚ ਪੇਟੀਆਂ ਪੜਾਉਣੀਆਂ ਸੀ ਕ੍ਰੇਟ ਜਿਹਨੂੰ ਕਹਿੰਦੇ ਆ ਉਹ ਵੀ ਇਹਨੇ ਵੱਖ-ਵੱਖ ਜਗ੍ਹਾ ਤੋਂ ਪ੍ਰਕਿਊਰ ਕੀਤੀਆਂ ਨੇ ਜਿਵੇਂ ਬੋਤਲਾਂ ਦਾ ਟੱਕਣ ਤੇ ਬੋਤਲਾਂ ਦੇ ਟੱਕਣ ਲਾਉਣ ਵਾਲੀ ਮਸ਼ੀਨ ਲੁਧਿਆਣੇ ਤੋਂ ਪ੍ਰਕਿਊਰ ਕੀਤੀ ਆ ਲੈਪਟਾਪ ਤੇ ਪ੍ਰਿੰਟਰ ਜਿਹੜਾ ਉਹ ਇਹਦੇ ਕੋਲ ਇਹਨੇ ਲੋਕਲੀ ਪ੍ਰਕਿਊਰ ਕੀਤਾ ਸੀ ਮਾਸਟਰਮਾਈਂਡ ਇਹ ਦੋ ਇਹਸ ਕਰਕੇ ਨੇ ਕਿਉਂਕਿ ਦੋਨਾਂ ਦਾ ਪਾਸਟ ਕ੍ਰਿਮੀਨਲ ਰਿਕਾਰਡ ਹੈ ਜਿਹੜਾ ਇਹ ਲੜਕਾ ਮੇਨ ਹੈਗਾ ਹਰਮਨਪ੍ਰੀਤ ਇਹ ਇੱਕ ਹੀ ਰ ਐਫ ਆਈ ਆਰ ਹੈਗੀ ਆ 1 ਮੇ/2 ਜਿਹੜੀ ਕਿ ਕਿਡਨੈਪਿੰਗ ਐਕਸਟਰੈਕਸ਼ਨ ਦੇ ਮੈਟਰ ਨਾਲ ਰਿਲੇਟਡ ਹੈ ਜਿਹਦੀ ਆਦੀ ਗ੍ਰਿਫਤਾਰੀ ਹੋਈ ਸੀ ਦੂਸਰਾ ਜਿਹੜਾ ਗੁਰਲਾਲ ਆ ਉਹਦੇ ਖਿਲਾਫ ਵੀ 96/23 ਪੁਲਿਸ ਸਟੇਸ਼ਨ ਲੰਗੋਵਾਲ ਦੇ ਵਿੱਚ ਐਫ ਆਈ ਆਰ ਹੈ ਗੜੇ ਕੀ ਚੋਰੀ ਜਗ੍ਹਾ ਬੈਠਾ ਨੰਬਰ 411 393 ਦਾ ਫਰਮਾ ਹੈ ਚੋਰੀਆਂ ਦੇ ਮੈਟਰ ਚ ਇਨਵਾਲਵ ਅਜੇ ਤੱਕ ਦੀ ਜੋ ਟੀਮ ਨੇ ਤਫਤੀਸ਼ ਕੀਤੀ ਉਹ ਮੜੀ ਹੁਣ ਤਫਤੀਸ਼ੀ ਟੀਮ ਕੰਮ ਕਰ ਰਹੀ ਸੀ ਸਾਡੀ ਤਫਤੀਸ਼ ਸ਼ਾਮਲ ਹੋਣ ਤੋਂ ਪਹਿਲਾਂ ਉਹਨਾਂ ਦੇ ਦਸਮਨ ਮੁਤਾਬਕ ਇਹ ਦੋਨੇ ਜਾਨੇ ਸਾਈਮਲਟੇਨਸਲੀ ਸੰਗਰੂਰ ਜੇਲ੍ਹ ਚ ਇਕੱਠੇ ਹੋਏ ਸੀ ਔਰ ਉਥੇ ਇਹਨਾਂ ਨੇ ਵਿਉਂਤਬੰਦੀ ਕਰਕੇ ਇਹ ਕੀਤਾ ਹੈ ਇਸ ਤੋਂ ਇਲਾਵਾ ਅਜੇ ਤੱਕ 14 ਡੈਡ ਬodies ਦੀ ਪੋਸਟਮਾਰਟਮ ਹੋ ਕੇ ਕ੍ਰਿਮੇਸ਼ਨ ਹੋ ਚੁੱਕੀ ਹੈ 6 ਡੈਡ ਬodies ਦੀ ਕ੍ਰਿਮੇਸ਼ਨ ਬਾਕੀ ਹੈ ਤਫ਼ਤੀਸ਼ ਜੜੀ ਟੀਮ ਆਲਰੇਡੀ ਕਰ ਰਹੀ ਸੀ ਉਹਦੇ ਤੋਂ ਅੱਜ ਤੋਂ ਜੜੀ ਸਾਡੀ ਸਿੱਖ ਬਣੀ ਹੈ ਉਹ ਤਫ਼ਤੀਸ਼ ਜਾਰੀ ਕਰੇਗੀ ਔਰ ਐਫ ਆਈ ਆਰ ਜਿਹੜੀ ਮੇਨ ਐਫ ਆਈ ਆਰ ਹੈ ਜਿਹੜੀ ਪਹਿਲਾਂ ਦਰਜ ਹੋਈ ਸੀ ਉਹਦੇ ਵਿੱਚ ਅੱਜ 120 ਬੀ ਦਾ ਵਾਦਾ ਕੀਤਾ ਸੀ ਤਾਂ ਕਰਕੇ ਜਿਹੜਾ ਕੋਈ ਫੈਕਟਰੀ ਵਾਲਾ ਜਾਂ ਹੋਰ ਉਹਨਾਂ ਦੀ ਕੀ ਕ੍ਰਿਮੀਨਲ ਲਾਇਬਿਲਟੀ ਸੀ ਉਹਨੂੰ ਤਫ਼ਤੀਸ਼ ਚ ਵਾਚ ਵਿਚਾਰਿਆ ਜਾ ਸਕੇ ਔਰ ਜਿੰਨੇ ਵੀ ਕਿ ਉਸਨੇ ਨਿਚਾਇਓ ਮੇਨ ਕਿ ਉਸਨੇ ਜਿਵੇਂ ਜਿਵੇਂ ਦੋਸ਼ ਤੇ ਭਾਗੀ ਨੇ ਤਫਤੀਸ਼ ਕਰਕੇ ਮੁਕੰਮਲ ਕਰਕੇ ਔਰ ਇਹਨਾਂ ਨੂੰ ਚਾਰਸ਼ੇ ਸਫਾਈ ਕਰਕੇ ਸਜਾ ਦਵਾਈ ਚ ਕੁਝ ਪੁਲਿਸ ਅਧਿਕਾਰੀਆਂ ਤੋਂ ਫਰਿਆਕਸ਼ਮ ਨਹੀਂ ਕੀਤਾ ਗਿਆ ਹਾਂਜੀ ਕੁਝ ਪੁਲਿਸ ਅਧਿਕਾਰੀਆਂ ਤੋਂ ਕੀਤਾ ਗਿਆ ਪਟਿਆਲਾ ਪੁਲਿਸ ਨੇ ਕੀਤਾ ਸੀ ਕਿਸੇ ਉਸ ਮੁਲਾਜ਼ਮ ਅਫਸਰਾਂ ਦੀ ਜਿਹੜੀ ਵਾਲੀ ਸੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਕਿਸ ਦੀ ਕੰਪਨੀ ਦੇ ਕਿਸ ਰਾਏ ਸਰ ਐਸਐਚਓ ਐਸਐਚਓ ਪਾਟਨਾ ਦਾ ਐਸਐਸ ਮੈਂ ਪੁੱਛੇ ਇਦਾਂ ਐਸਐਚਓ ਬਤਾਨਾ ਦੇ ਨਿਸਬੰਦ ਐਂਡ ਵਨ ਮੋਰ ਉਹਦੇ ਚ ਮੈਂ ਦੁਬਾਰਾ ਦੱਸਦਾ ਕਿ ਇਹ ਹਰਮਨ ਪ੍ਰੀਤ ਸਿੰਘ ਪਾਟਨਾ ਦਾ ਰਹਿਣ ਵਾਲਾ ਹੈ ਡਿਸਟ੍ਰਿਕਟ ਪਟਿਆਲਾ ਡਿਸਟ੍ਰਿਕਟ ਪਟਿਆਲਾ ਚ ਉਹਦੇ ਐਸਐਚਓ ਦੇ ਖਿਲਾਫ ਵਿਭਾਗੀ ਕਾਰਵਾਈ ਆਰੰਭੀ ਗਈ ਹੈ ਅਰੈਸਟੂਟ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਾਰੇ ਕੈਮੀਕਲ ਇਕੱਠੇ ਕਰਕੇ ਅਲਕੋਹਲ ਲੈ ਕੇ ਔਰ ਜੋ ਕੁਛ ਵੀ ਸੀਗਾ ਇਹ ਹਰਮਨਪ੍ਰੀਤ ਆਪਣੇ ਘਰ ਪਾਤੜਣਾ ਚ ਕਰਦਾ ਸੀ ਇਹ ਆਪਣੀ ਜੋ ਅਜੇ ਤੱਕ ਮੈਨੂੰ ਪਤਾ ਲੱਗਿਆ ਇਨਵੈਸਟੀਗੇਸ਼ਨ ਟੀਮ ਜਿਹੜੀ ਆਲਰੇਡੀ ਕਰ ਰਹੀ ਸੀ ਉਹਨਾਂ ਦੇ ਬਰੀਫ ਤੋਂ ਕਿ ਉਹਦੀ ਘਰ ਦੀ ਜਿਹੜੀ ਬੈਠਕ ਹੈ ਜਿਹਨੂੰ ਅਸੀਂ ਡਰਾਈਵਿੰਗ ਰੂਮ ਕਹਿੰਦੇ ਉਹਨੂੰ ਵਰਤ ਰਿਆ ਸੀ ਇੱਕ ਮੈਥਨੋ ਐਸਡ ਨੂੰ ਖਤਾਰਾ ਨਹੀਂ ਹੈ ਇੱਕ ਤਿਲਸਾ ਹਾਂਜੀ ਇੱਕ ਸਸਪੈਂਡ ਕੀਤੇ ਨੇ ਕੈਮੀਕਲ ਹੈਗਾ ਜੋ ਜਦੋਂ ਸ਼ਰਾਬ ਦੀ ਗੱਲ ਕਰਦੇ ਸ਼ਰਾਬ ਕਹਿੰਦੀ ਦੀ ਜਿਹੜੀ ਹੈ ਕੋਈ ਵੀ ਕੈਮੀਕਲ ਨੂੰ ਕਰਨਾ ਤੇ ਬਹੁਤ ਜ਼ਿਆਦਾ ਇੱਕ ਤੁਸੀਂ ਨੈਕਸਸ ਦੀ ਗੱਲ ਕਰਦੇ ਹੋ ਇਹ ਕਿੰਨਾ ਕੁ ਵੱਡਾ ਸੀਗਾ ਕਿਉਂਕਿ ਇਹ ਯੂਜ਼ ਕਰਨਾ ਜਿਹੋ ਲਾਇਆ ਤੁਸੀ ਮਤੋਂ ਅਲਕੋਹਲ ਨਹੀਂ ਇਹ ਕੈਮੀਕਲ ਹੀ ਹੈ ਜੋ ਸ਼ਰਾਬ ਹੈ ਤੁਸੀਂ ਤੁਹਾਨੂੰ ਕਰੋ ਦੇਖੋ ਜਿਹੜੀ ਨਕਲੀ ਸ਼ਰਾਬ ਆਉਂਦੀ ਨਹੀਂ ਨਕਲੀ ਸ਼ਰਾਬ ਦੀ ਗੱਲ ਨਹੀਂ ਕਰ ਰਿਆ ਸੀ ਮੈਂ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਵੱਖ-ਵੱਖ ਵੈਰਾਈਟੀਆਂ ਨੇ ਐਲਕੋਹਲ ਦੀਆਂ ਜਿਹੜੇ ਇਥਨੋਲ ਵੀ ਹੈ ਮੈਥਨੋਲ ਵੀ ਹੈ ਔਰ ਉਹਨਾਂ ਦੀ ਜਿਹੜੀ ਫੈਟਲ ਕੰਟੈਂਟ ਹੈ ਐਥਨੋਲ ਦੇ ਵਿੱਚ ਫੈਟਲ ਕੰਟੈਂਟ ਨਹੀਂ ਹੈ ਜਿਹੜੀ ਨਾਰਮਲ ਐਲਕੋਹਲ ਅਵੇਲੇਬਲ ਹੈ ਉਹ ਬੇਸਿਕਲੀ ਐਥਨਲ ਦਾ ਕੰਟੈਂਟ ਹੈ ਇਹਦੇ ਚ ਜਿਹੜਾ ਅਜੇ ਤੱਕ ਅਸੀਂ ਆਕਸਾਈਡ ਡਿਪਾਰਟਮੈਂਟ ਨਾਲ ਨਾਲ ਸ਼ਾਮਲ ਕਰਕੇ ਫਾਰਦਰ ਟਾਈਮਿੰਗ ਵੈਰੀਫਿਕੇਸ਼ਨ ਕੀਤੀ ਹੈ ਉਹਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਇਹਦੇ ਵਿੱਚ 메ਜਰ ਕੰਟੈਂਟ ਜਿਹੜਾ ਵੀ ਇਹ ਲਿਕਵਿਡ ਯੂਜ਼ ਕੀਤਾ ਹੈ ਅਲਕੋਹਲ ਕਹਿੰਦੇ ਆ ਉਹਦੇ ਵਿੱਚ 메ਜਰ ਕੰਟੈਂਟ ਮੈਥਨਾਲ ਦਾ ਮੈਥਨੋਲ ਇੱਕ ਇਸ ਕਿਸਮ ਦੀ ਅਲਕੋਹਲ ਹੈ ਵਿਚ ਇਸ ਫਿਟਰ ਉਹਦੀ ਕੰਜ਼ਮਪਸ਼ਨ ਜਿਹੜੀ ਹੈ ਉਹਦੇ ਤੋਂ ਬਚਣਾ ਜਦੋਂ ਤੁਸੀਂ ਕੰਜ਼ਿਊਮ ਕਰ ਲੈਂਦੇ ਹੋ ਉਹਦੇ ਵਿੱਚ ਇਨ ਆਲ ਇਵੈਂਚੁਅਲੀ ਡੈਥ ਹੋ ਜਾਂਦੀ ਹੁਣ ਅਸੀਂ ਦਰਾਨਯ ਤਪੀਸ਼ ਜਿਹੜੀ ਰਿਕਵਰੀ ਕੀਤੀ ਹੈ ਉਹਦੇ ਬਾਰੇ ਦੱਸਣਾ ਚਾਹੂੰਗਾ ਕਿ 900 ਲੀਟਰ 200 ਜੜੀ 200 ਲੀਟਰ ਸੌਰੀ ਜੜੀ ਰਿਕਵਰੀ ਹੈ ਜੜੀ ਇਹ ਮੈਥਲੋਨ ਕੰਟੈਂਟ ਵਾਲੀ ਅਲਕੋਹਲ ਸੀ 13 ਬਾਕਸਸ ਬੋਟਲਸ ਦੇ ਨੇ ਇਸ ਤੋਂ ਇਲਾਵਾ ਅਸੀਂ ਬੋਟਲਸ ਨੇ ਜੜੀਆਂ ਜਿਹਦੇ ਵਿੱਚ ਇਹ ਵਾਲੀ ਲਿਕਵਿਡ ਪਾਈ ਗਈ ਹੈ ਐਮਟੀ ਬਾਕਸਸ ਨੇ ਬੋਟਲਸ ਨੇ ਕੇਨ ਕੰਟੇਨਰਸ ਨੇ ਇਹ ਸਾਰੇ ਵੈਸੇ ਆਲਰੇਡੀ ਪ੍ਰੈਸ ਬਰੀਫ ਦੇ ਵਿੱਚ ਦਿੱਤੇ ਜਾ ਸਕਦੇ ਆ ਆਈ ਡੋਟ ਵਾਂਟ ਟੂ ਟੇਕ ਮੱਚ ਟਾਈਮ ਇਹਦੇ ਤੇ ਅਸੀਂ ਕੈਮੀਕਲ ਐਗਜ਼ਾਮੀਨਰ ਨਮੂਨਾ ਲੈ ਕੇ ਆਥੈਂਟਿਕ ਰਿਪੋਰਟ ਜਿਹੜੀ ਇਨਵੈਸਟੀਗੇਸ਼ਨ ਚ ਵਰਤੀ ਜਾ ਸਕੇ ਉਹ ਅਸੀਂ ਨਮੂਨਾ ਸੈਂਪਲ ਭਰ ਕੇ ਕੈਮੀਕਲ ਐਗਜ਼ਾਮੀਨਰ ਖੜਡ ਭੇਜਿਆ ਔਰ ਫਾਈਨਲ ਰਿਪੋਰਟ ਉਹਦੀ ਆਉਣ ਤੇ ਸਫਰ ਨਿਸਲ ਤੇ ਲਗਾ ਕੇ ਤਫ਼ਤੀਸ਼ ਅੱਗੇ ਲਿਜਾਈ ਜਾਂਦੀ ਹੈ both the well planned conspiracy because you are saying ki sare uh, sangdhur jail de vich mile san uss baad the hash this conspiracy ya generally log ke ghar di churaab wali sharab karde hai then it led to this thing both hmm. the well planned cause of this i just want to repeat on this question that he procured this material alcohol with a higher methanol content from one factory in noida this तो माय असेसमेंट इल नाउ दिस इज यूज्ड इन मेनी इंडस्ट्रियल प्रोडक्ट्स इट इज नॉट दैट देयर वाज एनी अल्कोहल ਜੜੀ ਤਸੀਹ ਕਹਿੰਦੇ ਘਰ ਦੀ ਦੇਸੀ ਕੱਢੀ ਸੀ ਜਾਂ ਲੋਕਲ ਅਵੇਲੇਬਲ ਸੀ ਠੀਕ ਹੈ ਇਹਨਾਂ ਜ਼ਰੂਰ ਦੱਸਣਾ ਚਾਹੂੰਗਾ ਕਿ ਵਨ ਅਕਿਊਸਡ ਮਨਪ੍ਰੀਤ ਐਲੀਅਸ ਮਨੀ ਜਿਹੜਾ ਗੁਜਰਾਂ ਦਾ ਹੈ ਰਹਿਣ ਵਾਲਾ ਉਹ ਇਲੀਸਿਟ ਲਿਕਰ ਦਾ ਵੇਚਣ ਦਾ ਕੰਮ ਕਰਦਾ ਸੀਗਾ 291224 ਨੂੰ ਉਹਦੇ ਖਿਲਾਫ 18 ਬੋਤਲਾਂ ਦੀ ਰਿਕਵਰੀ ਦਾ ਇੱਕ ਪਰਚਾ ਦਿੱਤਾ ਗਿਆ ਸੀ ਐਕਸਾਈਜ਼ ਐਕਟ 'ਚ ਉਹ ਅਵੇਲੇਬਲ ਅਫੈਂਸ ਹੈ 291224 ਕਿਉਂਕਿ ਉਹਦੇ 'ਤੇ ਕੰਪਲੇਂਟ ਆਈਆਂ ਸੀਗੀਆਂ ਉਹਦੇ ਤੇ ਪਰਚਾ ਹੋਇਆ ਉਹਦੇ ਤੇ ਰਿਕਵਰੀ ਹੋਈ ਐਕਸਾਈਜ਼ ਐਕਟ ਦਾ ਪਰਚਾ ਦਰਜ ਹੋਇਆ ਲੇਕਿਨ ਉਹ ਜਿਹੜੀ ਰਿਕਵਰੀ ਹੋਈ ਸੀ that was ਲੀਗਲ ਲਿਕਰ ਆਫ ਪੰਜਾਬ ਔਰ ਉਹਦੇ ਤੇ ਪਰਚਾ ਹੋਇਆ ਉਹ ਚਲਾਨ ਹੋ ਚੁੱਕਿਆ ਚਾਰਜਸ ਫਰੇਮ ਹੋ ਚੁੱਕਿਆ ਅਵੇਲੇਬਲ ਅਫੈਂਸ ਇਹਦੇ ਚੋਂ ਵੀ ਵਨ ਆਫ ਦੀ ਮੇਨ ਅਕੀਜ਼ਟ ਔਰ ਇਹਦੇ ਚ ਕੋਈ ਲੋਕਲ ਲਿਕਰ ਯੂਜ਼ ਨਹੀਂ ਹੋਈ ਕਿ ਘਰ ਦੀ ਕੱਢੀ ਹੋਏਗੀ ਜਾਂ ਕੋਈ ਚੰਡੀਗੜ੍ਹ ਦੀ ਪੰਜਾਬ ਦੀ ਸ਼ਰਾਬ ਹੈ ਇਹ ਜਿਹੜੀ ਉਹਦਾ ਰਿਕਾਰਡ ਹੈ ਇਹ ਆਥੈਂਟੀਕੇਟ ਹੁੰਦਾ ਹੈ ਇਨਵੈਸਟੀਗੇਸ਼ਨ ਦੇ ਵਿੱਚ ਕਿਉਂਕਿ ਆਨਲਾਈਨ ਪੇਮੈਂਟਸ ਹੋਈਆਂ ਥਰੂ ਬੈਂਕ ਅਕਾਊਂਟ ਆਫ ਮੇਨ ਅਕਿਊਜ਼ਡ ਹਰਪ੍ਰੀਤ ਸਰ ਹਰਮਨ ਕਿੰਨੇ ਮਿੰਟ ਦਾ ਸੰਸਤਾ ਪੈਂਦਾ ਵੀ ਜਿਹੜਾ ਇੱਕ ਥੋੜੇ ਬੋਤੇ ਪੈਸੇ ਦੇ ਚੱਕਰ ਦੀ ਜਾਣ ਨਾਲ ਫਿੱਟ ਹੈ ਗਿਆ ਇਹ ਪੂਰਾ ਕਿੱਥਾ ਕਿਉਂ ਜਾਂਦਾ ਸੋ ਦੇਖੋ ਇਹਨਾਂ ਨੇ ਕਿਉਂ ਕੀਤਾ ਆ ਜਿਹੜੇ ਮੈਂ ਤੁਹਾਨੂੰ ਦੱਸਿਆ ਹੈ ਕਿ ਕੌਨਸਪੀਰੇਸੀ ਪਾਰਟ ਇਨਵੈਸਟੀਗੇਸ਼ਨ ਚ ਅਸੀਂ ਲੱਭਾਂਗੇ ਤੇ ਆਇਆ देयर वाज ਸਮ ਕੌਨਸਪੀਰੇਸੀ ਔਰ ਪ੍ਰੋਫਿਟ ਮੋਟਿਵ ਇੱਕ ਗੱਲ ਜ਼ਰੂਰ ਹੈ ਜੋ ਅਜੇ ਤੱਕ ਦੀ ਤਫ਼ਤੀਸ਼ ਤੋਂ ਵੈਰੀਫਾਈ ਗੱਲ ਹੁੰਦੀ ਹੈ ਕਿ ਜਿਹੜੀ 280 85 ਦੀ ਬੋਤਲ ਆ ਉਹਨੂੰ 140 ਚ ਦੇ ਰਹੇ ਸੀ ਤੇ ਜਿੰਨੇ ਵੀ ਵਿਕਟਮ ਨੇ ਦੇ ਆਰ ਮੋਸਟਲੀ ਅ ਲੇਬਰ ਕਲਾਸ ਜਿਹੜੇ ਛੋਟਾ ਡੇਲੀ ਵੇਜਰਸ ਦੇ ਤੌਰ ਤੇ ਦਿਹਾੜੀ ਦਾ ਕੰਮ ਕਰਦੇ ਆ ਔਰ ਹੋ ਜੇਕਰ ਡੈਟਾ ਹੀ ਫਿਰ ਤੁਸੀਂ ਜਿੰਨਾ ਹੋਈ ਇਸ ਤਰ੍ਹਾਂ ਹੋਰ ਨੈਟਵਰਕ ਜਿਵੇਂ ਸੀ ਨਾ ਕਹਿੰਦੇ ਹੋਰ ਹੋ ਸਕਦੀ ਹੈ ਲੇਕਿਨ ਪਹਿਲਾਂ ਉਹ ਨਾਲ ਹੀ ਕਿਤੇ ਮੋਟਾ ਹੋ ਗਈਆਂ ਇਹ ਤੁਸੀਂ ਕਿੰਨਾ ਕੁ ਨੈਟਵਰਕ ਕੋਕੇ ਇਸ ਤਰ੍ਹਾਂ ਕਿਤੇ ਪਈ ਹੋएगी ਪਰਦਾ ਪੀਏਗਾ ਕਿ ਕੋਕੇ ਉਹਦਾ ਕੰਮ ਹੀ ਜਦੋਂ ਕਾਫੀ ਹੱਦ ਤੱਕ ਕਾਫੀ ਲਾਸਟ ਸੀ ਤੇ ਜਾਂ ਜੋ ਵੀ ਹੋ ਪਰ ਦੀ ਹੁਣ ਕਿੰਨੇ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਪੂਰਾ ਮਾਲਵਾ ਬੈਂਕ ਚ ਹੈ ਜਾਂ ਕਿਹੜੇ ਕਿਹੜੇ ਜ਼ਿਲ੍ਹੇ ਨੇ ਹੋ ਸਕਦੇ ਨੇ ਤੁਸੀਂ ਆਇਡੈਂਟੀਫਾਈ ਕੀਤੇ ਹੋਣ ਕਿਹਾ ਅਜੇ ਤੱਕ ਤਫਤੀਸ਼ ਦੇ ਵਿੱਚ ਜਿੰਨਾ ਹੈ ਮੈਂ ਉਹ ਸ਼ੇਅਰ ਕਰ ਸਕਦਾ ਹਾਂ ਇਹਨਾਂ ਨੇ ਟੋਟਲ 300 ਲੀਟਰ ਇਹ ਐਲਕੋਹਲ ਵਿਦ ਮੈਥਨਾਲ ਕੰਟੈਂਟ ਲਈ ਸੀ ਉਹਦੇ ਵਿੱਚੋਂ 200 ਲੀਟਰ ਅਸੀਂ ਰਿਕਵਰ ਕੀਤੀ ਹੈ 100 ਲੀਟਰ ਨੂੰ ਉਸ ਅੰਦਾਜ਼ੇ ਮੁਤਾਬਕ ਇਟਸ ਮਾਈ ਐਸੈਸਮੈਂਟ ਉਹਦੇ ਮੁਤਾਬਕ ਇਹਨਾਂ ਨੇ ਇਮਪੋਰਟਲਸ ਕਨਵਰਟ ਕੀਤੀਆਂ ਉਹਨਾਂ ਨੂੰ ਪੈਕ ਕੀਤਾ ਇਹਨਾਂ ਨੇ ਆਪਣਾ ਲੈਪਟਾਪ ਤੇ ਪ੍ਰਿੰਟ ਬਣਾਏ ਇੱਕ ਇੱਕ ਹੋਰ ਸਟੇਟ ਦਾ ਮਾਰਕਾ ਹੈ ਉਹਨੂੰ ਕਾਪੀ ਕੀਤਾ ਇਹਦੇ ਤੇ ਲਗਾਇਆ ਔਰ ਉਹਨੂੰ ਲੀਗਲ ਲਿਸਟ ਲਿਕਰ ਦੇ ਤੌਰ ਤੇ ਵੇਚਿਆ ਸੋ ਆ ਡਿਫਰੈਂਸ ਇਹ ਹੈ ਕਿ ਜਿਹੜਾ ਖਰੀਦਣ ਵਾਲਾ ਹੈਗਾ ਉਹਨੂੰ ਇਹਨਾਂ ਨੇ ਫਿਰ ਵੇਚਣ ਵਾਲਾ ਜਿਵੇਂ ਤੁਹਾਨੂੰ ਮਨਪ੍ਰੀਤ ਲੜਕਾ ਦੱਸਿਆ ਉਹਨੂੰ ਇੰਜ ਲਗਾਇਆ ਕਿਉਂਕਿ ਇਟ ਮੀਨਸ ਉਹ ਅੱਗੇ ਵੀ ਅ ਲਿਸਟ ਲਿਕਰ ਨੂੰ ਸੇਲ ਕਰਨ ਦਾ ਅਲਿਸਟ ਤਰੀਕੇ ਨਾਲ ਯੂਜ਼ ਕਰਦਾ ਸੀ ਸੋ ਇੱਕ ਕੌਨਫੀਡੈਂਸ ਹੁੰਦਾ ਹੈ ਕਿ ਇਹ ਸੈਲਰ ਕੋਲੋਂ ਲਈ ਹੁਣ ਮੈਂ ਅੱਜ ਗਿਆ ਅਸੀਂ ਮੈਂ ਗੁਜਰਾਂਪਿੰਡ ਤੇ ਵਿਜ਼ਿਟ ਕੀਤਾ ਕਿ ਰਮੇਸ਼ਨ ਗਰਾਉਂਡ ਗਿਆ ਹੈ ਕੜੀਆਂ ਚਾਰ ਡੈਡ ਬਾਡੀਜ਼ ਅੱਜ ਗੁਜਰਾਣ ਕ੍ਰੀਮੇਸ਼ਨ ਗਰਾਊਂਡ 'ਚ ਕ੍ਰਿਮੇਟ ਕੀਤੀਆਂ ਨੇ ਉਹਨਾਂ ਦੇ ਆਫਕੋਰਸ ਫੈਮਲੀਆਂ ਨੂੰ ਮਿਲਿਆ ਆਪਣਾ ਕਿਉਂਕਿ ਜਦੋਂ ਤੁਸੀਂ ਦੇਖਦੇ ਹੋ ਡੈਡ ਬਾਡੀਜ਼ ਐਸ ਹਿਊਮਨ ਬੀਇੰਗਸ ਅਸੀਂ ਬੇਸ਼ੱਕ ਪੁਲਿਸ ਆਫਸਰ ਨੇ ਵੀ ਟੂ ਗੈਟ ਫੀਲ ਵੈਰੀ ਬੋਰ ਮੈਂ ਸਾਰਿਆਂ ਨਾਲ ਅਫਸੋਰਡ ਕਰ ਦਿੱਤਾ ਅਸੀਂ ਇਹ ਅਸ਼ੋਰੈਂਸ ਦਿਤੀਏ ਕਿ ਇਫ ਆਈ ਐਮ ਦੀ ਹੈਡਿੰਗ ਦੀ ਇਨਵੈਸਟੀਗੇਸ਼ਨ ਟੀਮ ਫਾਰ ਮੈਂ ਇੱਕ ਕਿਊਸਟ ਅਟੇ ਤੇ ਪ੍ਰੇਥਨ ਵਰਗਾ ਵੀ ਸ਼ਾਮਲ ਹੋਏਗਾ ਵੀ ਵਿਲ ਨਾਟ ਥੀ ਵਨ ਪੜੀ ਇਫ देयर ਇਸ ਐਨੀ ਕਾਂਸਪੀਰੇਸੀ ਹੈਂਦਰ ਵੀ ਵਿਲ ਇਨਵੈਸਟਿਗੇਟ ਟੇਕ ði ਇਨਵੈਸਟਿਗੇਸ਼ਨ ਟੂ ਅ ਲੌਜੀਕਲ ਕਨਕਲੂਜਨ ਐਂਡ ਇਨ ਅ ਟਾਈਮਲੀ ਮੈਨਰ ਪੋਟ ਦੀ ਚਲਾਨ ਇਨ ਦੇ ਕੋਰਟ ਫਾਰ ਐਗਜ਼ਾਮਪਲ ਜਿਹੜੇ 8 ਕਿਊਸਟ ਫੜੇ ਨੇ 4 ਜਿਹੜੇ ਪਹਿਲੋਂ ਫੜੇ ਨੇ 21 ਤਰੀਕ ਨੂੰ ਉਹਨਾਂ ਦਾ ਸਾਡੇ ਕੋਲ 7 ਦਿਨ ਦਾ ਰਿਮਾਂਡ ਹੈ ਜਿਹੜੇ 4 ਬੱਚੀਮਾ ਪੁਲਿਸ ਸਟੇਸ਼ਨ ਵਾਲੇ ਨੇ ਉਹਨਾਂ ਦਾ ਸਾਡੇ ਕੋਲ 4 ਦਿਨ ਦਾ ਰਿਮਾਂਡ ਆ ਸਾਰੇ ਅੱਠੇ ਐਸ ਵੇਲੇ ਪੁਲਿਸ ਰਿਮਾਂਡ ਨੇ ਉਹਨਾਂ ਨੂੰ ਬਕਾਇਦਾ ਇੰਟਰੋਗੇਟ ਕੀਤਾ ਜਾ ਰਿਹਾ ਹੈ ਔਰ ਜੋ ਐਵੀਡੈਂਸ ਕਲੈਕਟ ਕਰਨ ਦੀ ਜ਼ਰੂਰਤ ਹੈ ਉਹ ਐਵੀਡੈਂਸ ਕਲੈਕਟ ਕੀਤਾ ਜਾ ਰਿਹਾ ਹੈ ਇਹ ਲਾਇਸੈਂਸ ਹੁੰਦਾ ਇਹਦਾ ਲਾਇਸੈਂਸ ਖਾ ਮੈਂਦਾ ਬੀਖਾ ਮੈਂ ਇਹ ਇੱਕ ਦੋ ਚੀਜ਼ਾਂ ਦੱਸਣਾ ਚਾਹੁੰਦਾ ਪਬਲਿਕ ਡਿਸਟ੍ਰਿਬਿਊਸ਼ਨ ਕਿੰਨਾ ਮਹੀ ਕਿੱਥੇ ਸੇਲ ਕਰਦੇ ਸੀ ਇਹ ਕਹਾਂ ਤੇ ਗਈ ਕਿ ਆਮੋ ਫਲੇ ਆ ਲੋਕਾਂ ਨੂੰ ਪਹੁੰਚਾਓ ਦੇਖੋ ਮੈਂ ਤੁਹਾਡੀ ਇਸ ਪਬਲਿਕ ਤੁਹਾਡੇ ਇਸ ਜਵਾਬ ਤੋਂ ਪਹਿਲਾਂ ਇੱਕ ਗੱਲ ਅਪੀਲ ਕਰਨਾ ਚਾਹੁੰਦਾ ਮੈਂ ਅੱਜ ਦੋ ਜਗ੍ਹਾ ਉੱਥੇ ਵੀ ਅਪੀਲ ਕੀਤੀ ਹੈ ਕਿ ਪਲੀਜ਼ ਜੇ ਕਿਸੇ ਇਨਾ ਪਿੰਡਾਂ ਦੇ ਇਰਦ-ਗਿਰਦ ਸਾਰਾ ਕੁਝ 2022 ਦੀ ਤਰੀਕ ਤੋਂ ਹਾਈਲਾਈਟ ਹੋ ਰਿਹਾ ਮੰਡੀਆ ਚ ਪ੍ਰੈਸ ਕਨਫਰੈਂਸ ਚ ਮੈਂ ਰਿਕਵੈਸਟ ਕਰਨਾ ਚਾਹੁੰਦਾ ਅਪੀਲ ਕਰਨਾ ਚਾਹੁੰਦਾ ਜਿਹੜੇ ਉਸੋਂ ਦੇ ਨਿਵਾਸੀ ਨੇ ਕਿ ਕਿਸੇ ਕੋਲ ਜੜੀਆਂ 40 45 ਬੋਟਲਸ ਅਜੇ ਮਿਸਿੰਗ ਨੇ ਜੇ ਕਿਸੇ ਕੋਲ ਪਈ ਹੈ ਤੇ ਉਹਨੂੰ ਕੰਜ਼ਿਊਮ ਨਾ ਕੀਤਾ ਗਿਆ ਇਹੋ ਜੀ ਲਿਕਰ ਜਿਹੜੀ ਕਿਸੇ ਦੇ ਘਰ ਪਈ ਹੈ ਤੇ ਉਹਦਾ ਸੋਰਸ ਵੈਰੀਫਾਈਡ ਨਹੀਂ ਹੈ ਜਿਵੇਂ ਜੇ ਠੇਕੇ ਤੋਂ ਲਈ ਹੈ ਤਾਂ ਵੈਰੀਫਾਈਡ ਸੋਰਸ ਹੈ ਜੋ ਵੈਰੀਫਾਈਡ ਸੋਰਸ ਨਹੀਂ ਹੈ ਤੇ ਉਹ ਡਿਪਟੀ ਕਮਿਸ਼ਨਰ ਸੰਗਰੂਰ ਨੇ ਆਪਣੇ ਲੋਅਰ ਲੈਵਲ ਦੇ ਸਟਾਫ ਨੂੰ ਡਿਟੀ ਲਗਾਈ ਹੈ ਉਹ ਹਰ ਇੱਕ ਘਰ ਤੇ ਜਾ ਰਹੇ ਨੇ ਪਿੰਡਾਂ 'ਚ ਔਰ ਉਹਨਾਂ ਦੇ ਨਾਲ ਰਾਬਤਾ ਕਰ ਰਹੇ ਨੇ ਜੁਆਇੰਟ ਟੀਮਸ ਕਿ ਉਹ ਪੂਰੀ ਉਹਨਾਂ ਦੇ ਨਾਲ ਰਾਬਤਾ ਕਰ ਰਹੇ ਨੇ ਕਿ ਕਿਸੇ ਨੂੰ ਸਿੰਪਟਮ ਦਾ ਜਰ ਆਉਂਦੇ ਨੇ ਤੇ ਦਾਖਲ ਕਰਾਇਆ ਜਾਏ ਤੇ ਕਿਸੇ ਕੋਲ ਕੋਈ ਚੀਜ਼ ਰਿਕਵਰ ਹੁੰਦੀ ਹੈ ਤੇ ਉਹ ਮਟੀਰੀਅਲ ਇਹਦਾ ਨਾ ਮਿਲਦਾ ਹੈ ਤੇ ਉਹ ਉਹਨਾਂ ਨੂੰ ਦਏ ਤੇ ਉਹ ਪੁਲਿਸ ਨੂੰ ਜਮ੍ਹਾਂ ਕਰਾਉਣ ਤਾਂ ਕਰਕੇ ਤਫ਼ਤੀਸ਼ ਸ਼ਾਮਲ ਹੋ ਚੁੱਕੇ ਸੋ ਇਹ ਅਪੀਲ ਬਹੁਤ ਜ਼ਰੂਰੀ ਹੈ ਕਿ ਤੁਸੀਂ ਮੈਂ ਰਿਕਵੈਸਟ ਵੀ ਕਰੂੰਗਾ ਜੜਾ ਵੀ ਸੋਸ਼ਲ ਮੀਡੀਆ ਦਾ ਤਰੀਕਾ ਤੁਹਾਡਾ ਪ੍ਰਿੰਟ ਮੀਡੀਆ ਪ੍ਰੈਸ ਕਿ ਉਹ ਇਨ੍ਹਾਂ ਤੱਕ ਪਹੁੰਚਿਆ ਜਾਏ ਬੜ ਹਾਈਲਾਈਟ ਕੀਤਾ ਹੋਏ ਤਾਂ ਕਰਕੇ ਅਸੀਂ ਹੋਰ ਡੈਥਸ ਨੂੰ ਸੇਵ ਕਰ ਸਕੀਏ ਮੈਂ ਇਹ ਕਹਿ ਦੱਸਣਾ ਚਾਹੁੰਦਾ ਸੀ ਕਿ ਜਿਵੇਂ ਸਰ ਨੇ ਕਿਹਾ ਕਿ ਰਿਕਵਰੀਜ਼ ਹੋਈਆਂ ਨੇ ਇਹ ਹਰਮਨਪ੍ਰੀਤ ਦੇ ਘਰੋਂ ਉਸ ਦੇ ਵਿੱਚ 4000 ਪਲੱਸ ਬੋਟਲਸ ਐਮਪਟੀ ਜਿਹੜੀ ਸੀਗੀਆਂ ਉਹ ਵੀ ਸੀ ਕੈਪਸ ਸੀਗੀਆਂ ਜਿਵੇਂ ਇਹਨਾਂ ਨੇ ਸੋਰਸ ਕੀਤੀਆਂ ਤੇ ਜਿਹੜੀ ਇਹ ਲੇਬਲ ਖੁਦ ਪ੍ਰਿੰਟ ਕਰਨਾ ਚਾਹੁੰਦੇ ਸੀ ਇੱਕ ਤਾਂ ਉਹ ਮਾਰਕਾ ਸੀ ਜਿਹੜਾ ਕਿਤੇ ਹੋਰ ਸਟੇਟ ਦੇ ਸ਼ਰਾਬ ਦਾ ਸੀ ਪਲੱਸ ਜਿਹੜੇ ਕੈਪਸ ਤੇ ਵੀ ਛੋਟੇ ਲੇਬਲ ਲੱਗਦੇ ਉਹ ਵੀ ਇਹ ਖੁਦ ਪ੍ਰਿੰਟ ਕਰ ਰਹੇ ਸੀ ਆਪਣੇ ਕੰਪਿਊਟਰ ਤੇ ਪ੍ਰਿੰਟਰ ਤੋਂ ਇਸ ਤੋਂ ਇਲਾਵਾ ਜਿਵੇਂ ਮੈਡਮ ਨੇ ਪੁੱਛਿਆ ਸੀ ਕਿ ਇਹ ਗੁਰਲਾਲ ਤੇ ਇਹਨਾਂ ਨੇ ਅਗਰ ਕੌਨਸਪੀਰੇਸੀ ਕੀਤੀ ਹੈ ਏ ਨੋਨ ਸੀਗੇ ਇੱਕ ਦੂਸਰੇ ਦੇ ਤੇ ਜਦੋਂ ਇਹ ਹਰਮਨਪ੍ਰੀਤ ਨੇ ਕੀਤਾ ਤਾਂ ਉਸਨੇ ਜੋ ਸਾਡੀ ਮੋਡਲੀ ਇਨਵੈਸਟੀਗੇਸ਼ਨ ਤੋਂ ਲੱਗਦਾ ਹੈ ਕਿ ਉਹਨੇ ਟੱਚ ਕੀਤਾ ਕਿ ਉਹ ਬਣਾਏਗਾ ਤੇ ਇਹ ਅੱਗੇ ਉਸ ਨੂੰ ਵੇਚੇਗਾ ਇਹਨਾਂ ਦਾ ਜਿਹੜੇ ਮਨਸੂਬੇ ਇਹਨਾਂ ਨੇ ਇਹ ਫਾਰਮ ਕੀਤੇ ਇਹਦਾ ਇਹ ਪਹਿਲਾ ਹੀ ਜੋ ਕਨਸਾਈਨਮੈਂਟ ਸੀ ਜਿਸ ਦੇ ਨਾਲ ਇਹ ਹੋਇਆ ਤੇ ਇਹਨਾਂ ਦਾ ਜੋ ਲੱਗਦਾ ਸੀ ਕਿ ਇਹ ਇਸ ਤੋਂ ਬਹੁਤ ਵੱਡੀ ਅੱਗੇ ਜਾਣਾ ਚਾਹੁੰਦੇ ਸੀਗੇ ਸੇਲ ਕਰਨਾ ਚਾਹੁੰਦੇ ਸੀ ਬਟ ਇਹ ਸਾਰਾ ਜੋ ਇਹਨਾਂ ਦੀ ਐਪਰੇਟਸ ਹੈ ਉਹ ਸੀਜ਼ ਕਰ ਲਈ ਗਈ ਹੈ ਤੇ ਹੁਣ ਅਸੀਂ ਜਿਹੜਾ ਜਿੱਥੋਂ ਇਹ ਸੋਰਸ ਹੋਇਆ ਉੱਥੇ ਵੀ ਜਿਵੇਂ ਸਰਨੇ ਗਿਆ ਅਸੀਂ ਜਾਵਾਂਗੇ ਪਲੱਸ ਅਸੀਂ ਜਿਹੜੀ ਤਫਤੀਸ਼ ਹੈ ਉਹਦੇ ਵਿੱਚ ਉਹ ਸੈਕਸ਼ਨ ਵੀ ਲਗਾਏ ਨੇ ਜਿਸ ਦੇ ਨਾਲ ਇਸ ਜਿਹੜੇ ਇਹਨਾਂ ਦੇ ਕ੍ਰਿਮੀਨਲ ਐਕਟੀਵਿਟੀ ਹੈ ਉਹ ਪਨਿਸ਼ੀਬਲ ਬਾਈ ਡੈਥ ਨੇ ਅਸੀਂ ਇੰਨੇ ਸਟ੍ਰਿੰਜੈਂਟ ਪ੍ਰੋਵੀਜ਼ਨਸ ਵੀ ਕਿਉਂਕਿ ਇਹਨਾਂ ਦੀ ਹਰਕਤਾਂ ਦੇ ਕਾਰਨ ਇਹਨਾਂ ਦੀ ਐਕਟੀਵਿਟੀਆਂ ਦੇ ਕਾਰਨ ਜਾਨਵਾਲੀ ਨੁਕਸਾਨ ਹੀ ਨਹੀਂ ਲੋਕਾਂ ਦੀ ਡੈਥ ਵੀ ਹੋਈ ਹੈ ਮਿਕਸਿੰਗ ਦੇ ਨਾਲ ਤੇ ਅਸੀਂ ਉਸ ਚੀਜ਼ ਤੇ ਵੀ ਇਨਵੈਸਟੀਗੇਸ਼ਨ ਵਿੱਚ ਪੂਰਾ ਜ਼ੋਰ ਦੇਵਾਂਗੇ ਹਾਂ ਖੇ ਤਾਂ ਪਰਚਾ ਹਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ 61A ਦੀ ਐਮੈਂਡਮੈਂਟ 1921 ਦੇ ਵਿੱਚ ਹੋਈ ਸੀ ਉਹਦੇ ਵਿੱਚ ਪ੍ਰੋਵੀਜ਼ਨ ਹੈ ਕਿ ਜੇ ਕੰਜ਼ਮਪਸ਼ਨ ਆਫ ਐਲਕੋਹਲ ਦੇ ਨਾਲ ਡੈਥ ਹੋ ਜਾਂਦੀ ਹੈ ਤੇ ਦੈਟ ਇਜ਼ ਪਨਿਸ਼ੀਬਲ ਬਾਈ ਆਈਦਰ ਇੰਪ੍ਰੈਸਮੈਂਟ ਫॉर ਲਾਈਫ ਔਰ ਡੈਥ ਪੈਨਲਟੀ ਉਹ 61 ਏ ਵੀ ਹਰ ਇੱਕ ਚ ਲਗਾਈ ਗਈ ਹੈ 302 ਲੱਗੀ ਹੈ ਦੌਰਾਨੇ ਤਫਤੀਸ਼ ਜਿਵੇਂ ਹੁਣ ਅਸੀਂ 120 ਵੀ ਐਡ ਕੀਤੀ ਹੈ ਟੂ ਇਨਵੈਸਟੀਗੇਟ ਕੌਨਸਪੀਰੇਸੀ ਦੈਟ ਆਲਸੋ ਵੀ ਦਮਸਟ ਸਰ ਦਾ ਮਾਰਕਾ ਕਿਹੜਾ ਸੀ ਇਹ ਮਾਰਕਾ ਦੱਸਣਾ ਚਾਹੁੰਦਾ ਤਾਂ ਕਿ ਕਿਸੇ ਕੋਲੇ ਪੁੱਤਰ ਸੋਹਣਾ ਦੇਖ ਕੇ ਨਾ ਤੁਹਾਨੂੰ ਪਤਾ ਲੱਗ ਸਕੇ ਸ਼ਾਹੀ ਸ਼ਾਹੀ ਉੱਪਰ ਸ਼ਾਹੀ ਬ੍ਰਾਂਡ ਕਰਕੇ ਲਿਖਿਆ ਹੈ ਉਹ ਕਿਸੇ ਜਿੱਤ ਤੱਕ ਜੋ ਵੀ ਬਰਾਮਦ ਹੋਇਆ ਹਰਮਨਪ੍ਰੀਤ ਦੇ ਕਰੋ ਉਹ ਉਹ ਸ਼ਾਹੀ ਬ੍ਰਾਂਡ ਹੀ ਪ੍ਰਿੰਟ ਕਰ ਰਹੇ ਸੀਗੇ ਉਹਨਾਂ ਦੇ ਲੈਪਟਾਪ ਤੇ ਵੀ ਉਹ ਫਾਈਲ ਸੀਗੀ ਜੋ ਇਹਨੇ ਬਣਾਈ ਹੋਈ ਸੀ ਹਿੰਦੀ ਪ੍ਰਿੰਟ ਹੈ ਕਿਉਂਕਿ ਉਹ ਬ੍ਰਾਂਡ ਹੀ ਪੰਜਾਬ ਤੋਂ ਬਾਹਰ ਦੀ ਸੀ ਜੀ ਸਰ ਸੀ ਇਹਨੂੰ ਕਮਿਟ ਕਰਨਾ ਕਿ ਅਜੇ ਤੱਕ ਕਿੰਨੀਆਂ ਬੋਟਲਸ ਕਿਉਂਕਿ ਸਾਡੇ ਕੋਲ ਰਿਕਵਰੀ ਤੁਹਾਨੂੰ ਦੱਸਿਆ ਕਿ 200 ਲੀਟਰ ਦੇ ਕਰੀਬ ਹੈ 300 ਲੀਟਰ ਟੋਟਲ ਅਜੇ ਤੱਕ ਦੀ ਤਫ਼तीश ਚੋਂਦਾ ਹੈ ਕਿ 300 ਲੀਟਰ ਪ੍ਰਕਿਊਰ ਹੋਈ ਸੀ ਸੋ ਨੰਬਰ ਆਫ ਬੋਟਲਸ ਸੇਲ ਕਿੰਨੀਆਂ ਹੋਈਆਂ ਨੇ ਜਿਹੜੇ ਅਸੀਂ ਕਹਿ ਰਹੇ ਹਾਂ ਕਿ 47 ਮਿਸਿੰਗ ਨੇ 80 ਸਾਡੇ ਕੋਲ ਰਿਕਵਰ ਪਈਆਂ ਨੇ ਕੁਝ ਕੰਜ਼ੂਮ ਹੋ ਗਈਆਂ ਨੇ ਸੋ that gap exact i think uh, within 2 3 days ਤਫ਼तीश ਕਰਕੇ we will present to the ਸ ਕੋਰੋਨਾ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਹੁਣ ਤੱਕ ਨੋ ਇੱਕ ਗੱਲ ਮੈਂ ਦੱਸਣਾ ਚਾਹੁੰਦਾ ਬੜਾ ਕਲੀਅਰਲੀ ਕਿ ਸੇਲ ਦਾ ਸੇਲ ਆਫ ਪੁਆਇੰਟ ਜਿਹੜਾ ਸੀ ਉਹ ਕੋਈ ਲੀਗਲ ਠੇਕਾ ਨਹੀਂ ਸੀ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਇੱਕ ਲੜਕਾ ਮੰਨੀ ਸੀ ਗੁਜਰਾ ਦਾ ਇਹ ਆਲਰੇਡੀ ਇਹੋ ਜਿਹੀ ਐਕਟੀਵਿਟੀ ਸੰਦਰਜ ਕਰਦਾ ਸੀ ਇਹ ਪੁਲਿਸ ਦੀ ਨੋਲਿਜ ਸੀ ਪੁਲਿਸ ਨੇ ਉਹਨੂੰ ਫੜਿਆ ਵੀ ਹੈ ਪਹਿਲਾਂ ਪਿਛੌਕੜ 'ਚ ਇਹਨਾਂ ਨੇ ਉਹੀ ਤਰੀਕਾ ਵਰਤੇ ਆ ਔਰ ਇਟਸ ਲਾਈਕ ਅ ਹੋਮ ਡਿਲੀਵਰੀ ਜਿਹਦੇ ਕੋਲ ਜਾ ਕੇ ਉਹਨੂੰ ਘਰ ਦਿੱਤੀ ਹੈ ਕਿਸੇ ਇੱਕ ਸੇਲ ਆਫ ਪੁਆਇੰਟ ਤੋਂ ਸੇਲ ਨੇ ਕੀਤੀ ਜਿਹੜੀ ਐਫਆਈਆਰ ਹੋਈ ਸੀ ਪਹਿਲਾਂ ਜੀ ਉਹ ਮਨਪ੍ਰੀਤ ਮੰਨੀ ਅਤੇ ਸੁਖਵਿੰਦਰ ਸੁਖੀ ਦੇ ਖਿਲਾਫ ਹੋਈ ਸੀ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਸੋਰਸ ਕੀਤੀ ਸੀ ਫਰੋਂ ਗੁਰਲਾਲ ਜਦੋਂ ਗੁਰਲਾਲ ਨੂੰ ਅਰੈਸਟ ਕੀਤਾ ਗਿਆ ਤਾਂ ਫਿਰ ਉੱਥੋਂ ਕੜੀ ਜੁੜੀ ਕਿ ਪਹਿਲਾਂ ਲੱਗਿਆ ਸੀਗਾ ਕਿ ਹਰਿਆਣੇ ਵਿੱਚੋਂ ਆਈ ਏ ਬਟ ਐਜੀ ਗੱਲ ਨਹੀਂ ਇਸਟੈਬਲਿਸ਼ ਹੋਈ ਟੀਮਜ਼ ਉੱਥੇ ਵੀ ਗਈਆਂ ਸੀ ਆਊਟ ਆਫ ਸਟੇਟ ਪਰਮਿਸ਼ਨ ਲੈ ਕੇ ਚੈੱਕ ਕਰਨ ਵਾਸਤੇ ਬਟ ਜਦੋਂ ਲਿੰਕ ਜੁੜਿਆ ਤਾਂ ਉਹ ਇਹ ਸੀਗਾ ਕਿ ਇਹ ਹਰਮਨਪ੍ਰੀਤ ਦਾ ਨਾਮ ਆਇਆ ਕਿ ਉਸ ਦੇ ਨਾਲ ਹੀ ਐਸੋਸੀਏਟਿਡ ਸੀ ਤੇ ਫਿਰ ਸਾਨੂੰ ਐ ਲੱਗਿਆ ਕਿ ਇਹ ਕਲੀਅਰ ਇੰਡੀਕੇਸ਼ਨ ਦਿੰਦਾ ਹੈ ਕਿ ਉਥੋਂ ਹੀ ਸੋਰਸ ਹੋਇਆ ਹੋਏਗਾ ਤੇ ਜਦੋਂ ਰੇਡ ਹੋਈ ਫੜਿਆ ਗਿਆ ਤੇ ਉਸ ਦੇ ਘਰੋਂ ਸਾਰੀ ਅਪਰੇਟਿਵਸ ਵੀ ਮਿਲੀ ਰਾਉਂਡ ਅਬਾਊਟ ਜਿਹੜਾ ਸੀਗਾ ਜਿਤ ਤੱਕ ਸਾਡੀ ਹੁਣ ਤੱਕ ਦੀ ਤਫ਼ਤੀਸ਼ ਹੈ ਰਾਉਂਡ 200 ਬੋਟਲਸ ਹੈਗੀਆਂ ਉਹਦੇ ਵਿੱਚੋਂ ਜਿੰਨੀ ਆਈਡੈਂਟੀਫਾਈ ਕੀਤੀਆਂ ਉਹ ਸਿਰ ਤੁਹਾਨੂੰ ਦੱਸ ਚੁੱਕਿਆ ਔਨ 45 ਬੋਟਲਸ ਨੇ 45 ਟੂ 50 ਦੇ ਵਿੱਚ ਜੋ ਸਾਨੂੰ ਲੱਗਦਾ ਹੈਗਾ ਕਿ ਨੀਡ ਟੂ ਬੀ ਟ੍ਰੇਸਡ ਐਂਡ ਵੀ ਆਰ ਐਕਟਿਵਲੀ ਵਰਕਿੰਗ ਔਨ ਇਟ ਜਿਹੜੀ ਮੇਨ ਟੀਮ ਹੋ ਤੁਸੀਂ ਦੱਸ ਕਰ ਚੁੱਕੇ ਹੋ ਹਾਂਜੀ 8 ਬੰਦੇ ਪਹਿਲੇ ਦਿਨ ਹੀ ਜਿਹੜੇ ਮੇਨ ਮਾਸ ਜਿਹੜਾ ਜਿਹਦੇ ਘਰ ਬਣਦੀ ਸੀ ਜਿਹੜਾ ਪਾਤਣਾ ਏਰੀਆ ਦਾ ਰਹਿਣ ਵਾਲਾ ਹੈ ਉਹ ਮੇਨ ਮਾਸਟਰਮਾਈਂਡ ਹੈ ਔਰ ਉਹ ਪਲੱਸ 2 ਪੜਿਆ ਆ ਲੈਪਟਾਪ ਔਰ ਪ੍ਰਿੰਟਰ ਆਪਰੇਟ ਕਰਦਾ ਆ ਔਰ ਆਈ ਥਿੰਕ ਉਹਦੇ ਜੋ ਮੈਨੂੰ ਦੱਸ ਰਹੇ ਸੀ ਕਿ ਉਹਦੀ 12 ਤੇ 12 ਕਿੱਲੇ ਘਰ ਦੀ ਜ਼ਮੀਨ ਹੈ ਸੋ ਲੇਕਿਨ ਇਹ ਦੋਵੇਂ ਇਕੱਠੇ ਗੜੇ ਹੋਏ ਨੇ ਉਹ ਜੇਲ੍ਹ ਦੇ ਵਿੱਚ ਦੋਨੇ ਗੁਰਲਾਲ ਤੇ ਹਰਮਨਪ੍ਰੀਤ ਤੇ ਇਹ ਜਦੋਂ ਹੋਇਆ ਸੀ ਜੀ ਤਾਂ ਟੂ ਪ੍ਰੋਂਗ ਸਟ੍ਰੈਟਜੀ ਸੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਇੱਕ ਸੀਗਾ ਕਿ ਪ੍ਰੀਵੈਂਟਿਵ ਇੱਕ ਸੀਗਾ ਪਿਊਨਿਟਿਵ ਤੇ ਜਿਹੜਾ ਪਿਊਨਿਟਿਵ ਸੀ ਉਹਦੇ ਤਹਿਤ ਪਰਚਾ ਦਰਜ ਕਰਕੇ ਐਫ ਆਈ ਆਰ ਦਰਜ ਕਰਕੇ ਤੇ ਜੋ ਅਰੈਸਟ ਸੀਗੀਆਂ ਉਹ ਕਾਰਵਾਈਆਂ ਹੋਈਆਂ ਪ੍ਰੀਵੈਂਟਿਵ ਦੇ ਵਿੱਚ ਇਮੀਡੀਏਟਲੀ ਡਿਪਟੀ ਕਮਿਸ਼ਨਰ ਸੰਗਰੂਰ ਦੇ ਦੀ ਟੀਮ ਨੇ ਸਾਰੀ ਮੈਡੀਕਲ ਐਂਬੂਲੈਂਸਸ ਕਰਕੇ ਅਰੇਂਜ ਤੇ ਜਿੰਨਾ ਤੇ ਡੋਰ ਟੂ ਡੋਰ ਜੁਆਇੰਟ ਟੀਮਸ ਲਗਾ ਦਿੱਤੀਆਂ के नॉट जस्ट अवेयरनेस बट चेक ਵੀ ਕਰਨਾ ਕਿ ਅਗਰ ਕਿਸ ਦੀ ਸਿਹਤ ਖਰਾਬ ਹੈ एज ए 10 ਤੋਂ 11 ਸਾਡੇ ਪੇਸ਼ੈਂਟਸ ਹੋਣਗੇ ਜਿਨ੍ਹਾਂ ਨੂੰ ਐ ਟੀਮਸ ਨੇ ਆਈਡੈਂਟੀਫਾਈ ਕਰਕੇ ਪਹਿਲਾਂ ਹਸਪੀਟਲ ਪਹੁੰਚਾਤਾ ਇਸ ਤੋਂ ਪਹਿਲਾਂ ਕਿ ਉਹਨਾਂ ਦੀ ਕੰਡੀਸ਼ਨ ਵਰਸਨ ਹੁੰਦੀ ਨੋ ਇੰਡਾ ਦੇ ਵਿੱਚ ਸੀ ਕਿੰਨੇ ਲੱਖ ਦੀ ट्रांजैक्शन ਹੋਈ ਕਿੰਨੇ ਟੋਟਲ ਫਿਗਰ ਸੀ ਉਹ ਹਲੇ ਉਹ ਉਹ ਨਾਲ ਕੁਝ ਕਰ ਰਹੇ ਹੋ ਨਹੀਂ ਦੇਖੋ ਮੈਂ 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 ਫੈਕਟਰੀ ਦਾ ਨਾਮ ਵੀ ਨਹੀਂ ਜਾਣ ਕੇ ਲੈ ਰਿਹਾ ਲਾਇਸੈਂਸ ਦੀ ਜਰੂਰਤ ਹੁੰਦੀ ਹੈ ਨਹੀਂ ਹੁੰਦੀ ਤਾਂ ਮੇਰੇ ਥਾਵਾਂ ਜੜੀ ਇਹ ਫੈਕਟਰੀ ਜੜੇ ਸੇਲ ਕਰਦੇ ਨੇ ਇਟ ਇਸ ਅ ਜਵੇਂ ਮੈਂ ਦੱਸਿਆ ਨਾ ਸੋਲਵੈਂਟ ਐਂਡ ਥਿਨਰ ਜਾਂ ਜੜੀਆਂ ਕੈਮੀਕਲ ਇੰਡਸਟਰੀਜ਼ ਨੇ ਉਹਨਾਂ ਚ ਪ੍ਰੋਡਿਊਸ ਹੁੰਦੀ ਆ ਔਰ ਪ੍ਰਕਿਊਰ ਹੁੰਦੀ ਆ ਇਸ ਕਰਕੇ ਲਾਈਸੈਂਸ ਜੜੀ ਫੈਕਟਰੀ ਕੋਲ ਆਈ ਹੋਏ ਕਿ ਉਹਦੇ ਕੋਲ ਲਾਈਸੈਂਸ ਹੋਏਗਾ ਪਰ ਆਇਆ ਉਹਨੇ ਕਿਸ ਮੋਟਿਵ ਨਾਲ ਦਿੱਤੀ ਤੇ ਇਹਨੂੰ ਕਿਉਂ ਦਿੱਤੀ ਉਹ ਤਫ਼ਤੀਸ਼ ਕਰਾਂਗੇ ਅਸੀਂ ਫੈਕਟਰੀ ਦਾ ਨਾਮ ਲੈਣਾ ਨਹੀਂ ਚਾਹੁੰਦੇ ਬਿਕਾਜ਼ ਸਾਡੀ ਤਫ਼ਤੀਸ਼ ਚੱਲ ਰਹੀ ਆ ਔਰ ਮੈਂ ਦੱਸ ਰਿਹਾ ਤਕਰੀਬਨ ਅਜੇ ਤੱਕ ਜਿਹੜੀਆਂ ਆਨਲਾਈਨ ट्रांजੈਕਸ਼ਨ ਦੇ ਕਰੀਬ ਐ ਉਹ ਲੱਖ ਦੇ ਕਰੀਬ ਦੀ ਸਾਰੀਆਂ ट्रांजੈਕਸ਼ਨ ਐ ਜੀਆਂ ਕੱਢੀਏ ਵਕ-ਵਕ ਚੀਜ਼ਾਂ ਦੀ ਤੇ ਲੱਖ ਦੇ ਕਰੀਬ ਦੀ ਕਰਾਂ ਚੁੱਕੀ ਆ। ਜਦੋਂ ਤੁਸੀਂ ਕਹੇ ਵੀ ਵਿਭਾਗੀ ਕਾਰਵਾਈ ਸ਼ੁਰੂ ਡਿਪਾਰਟਮੈਂਟ ਕਰਵਾਈ ਸ਼ੁਰੂ ਹੋਈ ਹੈ ਉਹਦਾ ਨਾਂ ਕੀ ਐ ਤੇ ਐਸ ਐਚਓ ਕਿੱਥੇ ਰਹਿ ਗਿਆ? ਤੇ ਕਿਉਂ ਲਗਾ ਸਸਪੈਂਡ ਵੀ ਕੀਤਾ ਗਿਆ ਦਰੋਂ। ਦੇਖੋ ਕਿਉਂਕਿ ਉਹ ਪਟਿਆਲਾ ਸੀ ਸਾਨੂੰ ਇਹ ਪਤਾ ਲੱਗਿਆ ਕਿ ਐਸ ਐਚਓ ਪਾਤੜਾ ਜਿਹੜੇ ਵੀ ਨੇ ਉਹਨਾਂ ਦੇ ਖਿਲਾਫ ਜਿਹੜਾ ਵੀ ਐਡਮਿਨਿਸਟ੍ਰੇਟਿਵ ਐਕਸ਼ਨ ਲਿਆ ਜਾ ਸਕਦਾ ਹੈ ਉਹ ਲਿਆ ਬਟ ਡਿਟੇਲ ਆਈ ਕੈਨ ਟੈਲ ਯੂ ਸਰ ਜਿਸ ਤਰੀਕੇ ਨਾਲ ਤੁਸੀਂ ਉਹ ਬ੍ਰਾਂਡ ਦੇ ਨੇ ਉਹ ਦੂਸਰੇ ਸੂਬੇ ਦਾ ਉਹ ਬ੍ਰਾਂਡ ਦਾ ਤਾਂ ਉਹਨਾਂ ਦੇ ਬ੍ਰਾਂਡ ਜਿਹੜੇ ਹੈਗੇ ਸੀ ਓਨਰ ਉਹਨਾਂ ਨੇ ਗੱਲਬਾਤ ਕੀਤੀ ਵੀ ਉਹਨਾਂ ਦੇ ਵਿੱਚੋਂ ਕਿ ਬੰਦਾ ਨਾਲਿਆ ਨਾ ਹੋਵੇ ਨਾਲ ਅਜੇ ਤੱਕ ਇਹਦੇ ਬ੍ਰਾਂਡ ਇੱਥੇ ਵੇਚ ਨਹੀਂ ਜਾਂਦੀ ਬਈ ਵੇਚਣ ਦੀ ਚਾਅ ਜੀ ਤੇ ਗੱਲ ਹੀ ਨਹੀਂ ਹੋ ਰਹੀ ਉਹ ਆਪ ਪ੍ਰਿੰਟ ਕਰ ਰਿਆ ਆਪਣੇ ਘਰ ਦੇ ਵਿੱਚ ਲੈਪਟਾਪ ਤੇ ਪ੍ਰਿੰਟਰ ਤੇ ਕੇਸ ਦੇ ਵਿੱਚ ਜੇ ਇਹ ਹੈਗਾ ਜਿਵੇਂ ਕਿਸੇ ਦਾ ਟ੍ਰੇਡਮਾਰਕ ਹੁੰਦਾ ਹੈ ਸ਼ਾਹੀ ਸ਼ਾਹੀ ਬ੍ਰਾਂਡ ਕਿੱਥੋਂ ਦਾ ਹੈ ਸਭ ਕਿਹੜੀ ਸਟੇਟ ਦਾ ਬ੍ਰਾਂਡ ਦੇਖੋ ਜੋ ਅਜੇ ਤੱਕ ਦੀ ਸਾਡੀ ਤਫ਼ਤੀਸ਼ ਹੈ ਅਸੀਂ ਇਹ ਸ਼ਾਹੀ ਹਿੰਦੀ ਚ ਦੱਸ ਰਹੇ ਹਾਂ ਤੇ ਹਰਿਆਣੇ ਦਾ ਨਾਂ ਲਿਆ ਹੈ ਇਹ ਅਜੇ ਤੱਕ ਦੀ ਜੋ ਵੈਰੀਫਿਕੇਸ਼ਨ ਹੈ ਅੰਦਾਜ਼ਾ ਕਿ ਸ਼ਾਇਦ ਹਰਿਆਣੇ ਚ ਬ੍ਰੈਂਡ ਬ੍ਰੈਂਡ ਹੈ